ਨੇ ਕੋਈ ਨਹੀਂ ਹਣੇ ਸੀ ਡਿਊਟੀਆਂ ਲਾ ਸਕਦੇ ਹੋ ਬਾਈ ਰੋਟੇਸ਼ਨ ਹਾਂਜੀ ਹਾਂਜੀ ਸਮਝ ਮਰਵਾ ਸਕਾ ਬੰਦੇ ਜਦੋਂ ਬੱਚਾ ਹੈ ਉਹਨੇ ਵਾਇਟ ਬੂਟ ਦੀ ਰਿਪੋਰਟ ਕੀਤੀ ਕਰਨਾ ਠੀਕ ਉਹਦੀ ਟ੍ਰੇਨਿੰਗ ਬੈਟਰ ਹੋਈ ਜਦੋਂ ਉਹਦੀ ਵੈਲਿਊ ਡਿਸਾਈਡ ਹੋਏਗੀ ਠੀਕ ਹੈ ਪਰ ਡੀਐਲ ਵੀ ਨਹੀਂ ਹੈ ਤੇ ਨਹੀਂ ਸਰ ਸ਼ੁਰੂ ਕਰਾਓ ਨਾ that that is how you will progress ਦਵਾਈ ਮਿਲਦੀ ਹੈ ਭਾਈ ਉਹ ਐਤੋਂ ਮਿਲਦੀ ਹੁਣ ਬਾਹਰੋਂ ਤਾਂ ਨਹੀਂ ਦਿੰਦੇ ਲੈ ਕੇ ਦਵਾਈ ਮਿਲਦੀ ਹੈ ਬੱਚਾ ਤਾਂ ਉਹ ਕਰਵਾ ਰਿਹਾ ਜੀ ਮੈਂ ਪਹਿਲੇ ਕਹਿੰਦਾ ਜਿਹੜੇ ਖਾਸ ਕਰਕੇ ਰਿਮੋਟ ਏਰੀਆਸ ਹੈਗੇ ਆ ਜਿੱਥੇ ਕੋਈ ਜਾਂਦਾ ਨਹੀਂ ਆ ਉਹਦੇ ਚ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਮੈਂ ਕਡੌਰ ਜਿਹੜਾ ਹੈਗਾ ਜਿਹੜਾ ਕਿ ਕਮਿਊਨਿਟੀ ਹੈਲਥ ਸੈਂਟਰ ਹੈ ਉੱਥੇ ਗਿਆ ਉਹਦੇ ਵਿੱਚ ਕੁਛ ਇੱਕ ਜਿਹੜਾ ਸੀਗਾ ਜਿਵੇਂ ਪੇਸ਼ੈਂਟਸ ਦੇ ਜਿੱਤੇ ਦਵਾਈ ਲੈਣੀ ਹੈ ਰਜਿਸਟ੍ਰੇਸ਼ਨ ਕਰਾਣੀ ਹੈ ਉੱਥੇ ਪ੍ਰੋਪਰ ਸ਼ੈੱਡ ਨਹੀਂ ਸੀਗਾ ਉਹ ਮੈਂ ਸਟ੍ਰਕਚਰ ਦਿੱਤੀ ਆ ਗਿਆ ਔਰ ਸਪੈਸ਼ਲਿਸਟ ਜਿਹੜੇ ਆ ਗਿਆ ਉਹ ਕਾਫੀ ਨਵੇਂ ਜੁਆਇਨ ਕੀਤੇ ਆ ਬਟ ਅਜੇ ਵੀ ਸ਼ਾਰਟੇਜ ਆ ਗਿਆ ਖਾਸ ਕਰਕੇ ਜਿਹੜੇ ਬਿਓਸੇ ਵਾਲੇ ਡਾਕਟਰ ਹੈ ਲੇਕਿਨ ਦਵਾਈਆਂ ਹਰ ਜਗ੍ਹਾ ਤੇ ਇੱਕ ਰਿਪੋਰਟ ਮਿਲਿਆ ਕਿ ਦਵਾਈਆਂ ਹੁਣ ਸਾਰਿਆਂ ਨੂੰ ਮਿਲਣ ਲੱਗੀਆਂ ਤੇ ਉਸ ਤੋਂ ਬਾਅਦ ਜਿਹੜਾ ਥੋੜਾ ਲਾਲੜੂ ਦੇ ਵਿੱਚ ਹੈ ਉਹ ਕਮਿਊਨਿਟੀ ਹਲਥ ਸੈਂਟਰ ਹੈ ਉੱਥੇ ਸਟਾਫ ਦੀ ਸ਼ਾਰਟੇਜ ਸੀ ਲੇਕਿਨ ਬਿਲਡਿੰਗ ਬਹੁਤ ਆਲੀਸ਼ਾਨ ਬਣੀ ਹੋਈ ਹੈ ਜੇ ਇਸੇ ਤਰ੍ਹਾਂ ਜਿਹੜਾ ਡੇਰਾ ਵਸੀਆ ਉਹ ਬਹੁਤ ਬਿਜ਼ੀ ਹਸਪੀਟਲ ਹੈ ਉੱਥੇ ਮਤਲਬ ਸੀਜ਼ੇਰੀਅਨ ਵੀ ਹੋ ਰਿਹਾ ਦਿਨ ਗਾਇਨੈਕੋਲੋਜਿਸਟ ਵੀ ਹੈ ਔਰ ਬਾਕੀ ਸਾਰੀਆਂ ਸਰਵਿਸਿਜ਼ ਵੀ ਲੋਕਾਂ ਨੂੰ ਮਿਲ ਰਹੀਆਂ ਔਰ ਦਵਾਈਆਂ ਵੀ ਮਿਲ ਰਹੀਆਂ ਟਕੌਲੀ ਦੇ ਵਿੱਚ ਵੀ ਸੀਐਸਸੀ ਬਣੀ ਹੋਈ ਹੈ ਬਿਲਡਿੰਗ ਅੱਛੀ ਬਣੀ ਹੋਈ ਹੈ ਡਾਕਟਰ ਲੈਪਰੋਸਕੋਪੀ ਸਰਜਰੀ ਕਰ ਰਹੇ ਆ ਦਵਾਈ ਮਿਲ ਰਹੀ ਆ ਓਵਰਆਲ ਜਿਹੜੀਆਂ ਸਹੂਲਤਾਂ ਆ ਗਈਆਂ ਪਹਿਲਾਂ ਲੋਕਾਂ ਨੂੰ ਮੈਡੀਸਿਨ ਮਿਲਨੀ ਸ਼ੁਰੂ ਹੋਈਆਂ ਔਰ ਸਹੂ ਜਿਹੜੇ ਵੀ ਮੈਂ ਦੇਖ ਰਿਹਾ ਸਾਰੀਆਂ ਜਿਹੜੀਆਂ ਕਮੀਆਂ ਹੈਗੀਆਂ ਜਿੱਥੇ ਡਾਕਟਰ ਦੀ ਸ਼ਾਰਟੇਜ ਹੈ ਉਹਨਾਂ ਦੀ ਬਾਈ ਰੋਟੇਸ਼ਨ ਜਿਸ ਤਰ੍ਹਾਂ ਜੇ ਆਈ ਸਰਜਨ ईएनटी ਸਰਜਨ ਜਾਂ ਜਿਹੜੇ ਸਕਿਨ ਸਪੈਸ਼ਲਿਸਟ ਹੈ ਉਹਨਾਂ ਦੀ ਹਰ ਥਾਂ ਤੇ ਪੋਸਟਿੰਗ ਨਹੀਂ ਹੁੰਦੀ ਬਟ ਉਹਨਾਂ ਦੀ ਵਾਸੇ ਵੀ ਸਾਰਾ ਦੀ ਡਿਊਟੀ ਲਗਾਵਾਂਗੇ ਤਾਂ ਕਿ ਲੋਕਾਂ ਨੂੰ ਇਹ ਵਾਲੀਆਂ ਸਰਵਿਸਿਜ਼ ਵੀ ਲੋਕਾਂ ਨੂੰ ਪਤਾ ਹੋਵੇਗਾ ਕਿ ਕਿਹੜੇ ਦਿਨ ਅੱਖਾਂ ਦਾ ਡਾਕਟਰ ਹੋਵੇਗਾ ਮੈਡੀਸਨ ਸਰਜਰੀ ਗਾਇਨੀ ਜਿਹੜੇ ਔਰਤਾਂ ਦੇ ਡਾਕਟਰ ਔਰ ਬੱਚਿਆਂ ਦੇ ਡਾਕਟਰ ਇਹ ਡੇਲੀ ਹੋਣਗੇ ਰੋਜ਼ ਹੋਣਗੇ ਜੇਕਰ ਜਿਹੜੇ ਅੱਖਾਂ ਵਾਲੇ ਹੋ ਗਏ ਜਾਂ ਚਮੜੀ ਵਾਲੇ ਹੋ ਗਏ ਜਾਂ ਐਰਟੀ ਵਾਲੇ ਹੋ ਗਏ ਇਕੱਠੋ-ਕੱਟ ਵਾਸਤੇ ਵੀਰਕਰਿਆ ਕੇ ਉਹਦਾ ਰੋਸਟਰ ਬਣਾਵਾਂਗੇ ਤਾਂ ਕਿ ਲੋਕਾਂ ਨੂੰ ਹੋਰ ਬਿਹਤਰ ਸੂਚਨਾ ਮਿਲਣ ਸਰਕਾਰ ਜੋ ਉਪਰਾਲੇ ਕਰ ਰਹੀ ਹੈ ਜੋ ਸਾਡੇ ਮਾਰਜੋ ਮੁੱਖਪਤੀ ਸਾਹਿਬ ਉਸ ਅਸੀਂ ਔਨ ਟ੍ਰੈਕ ਹੈਗੇ ਆ ਇਹਨੂੰ ਹੋਰ ਐਕਸਪੈਲੇਟ ਕਰਾਂਗੇ 1000 ਡਾਕਟਰ ਅਸੀਂ ਹੋਰ ਜਿਹੜੀ ਉਹਨਾਂ ਦੀ ਪੋਸਟ ਜਿਹੜਾ ਹੈਗਾ ਉਹਦੀ ਅਰਪ੍ਰਾਈਜ਼ਮੈਂਟ ਦੇਤੀ ਆ ਪ੍ਰੋਸੈਸ ਸ਼ੁਰੂ ਹੋ ਗਈ ਆ ਜਦੋਂ 1000 ਡਾਕਟਰ ਹੋਰ ਜੁਆਇਨ ਕਰ ਜਾਣਗੇ ਹੋਰ ਸਾਡੀ ਜਿਹੜੀ ਪਿਛਲਸ ਖਾਲੀ ਹੋ ਜੇਗੀ ਸਟਾਫ ਨਰਸਸ ਹੋਰ ਭਰਤੀ ਕਰ ਰਹੇ ਆ ਉਹਦੀ ਵੀ ਸ਼ਾਰਟੇਜ ਹੈਗੀ ਇਹ ਸਾਰਾ ਕੁਝ ਕਰਕੇ ਜਿਹੜਾ ਹੈਗਾ ਬਹੁਤ ਮਤਲਬ ਜਿਹੜੀ ਸਾਡੀ ਸਰਫਸ ਹੋਰ ਬਹੁਤ ਬਿਹਤਰ ਹੋ ਜਾਂਦੀ ਹੈ